ਅੱਜ ਭਵਾਨੀਗੜ੍ਹ ਜਥੇਦਾਰ ਪੁਰਸ਼ੋਤਮ ਸਿੰਘ ਫੱਗੂਵਾਲਾ ਵੱਲੋਂ ਗੁਰੂ ਤੇਗ ਬਹਾਦਰ ਨੌਵੀਂ ਪਾਤਸ਼ਾਹੀ ਗੁਰਦੁਆਰਾ ਵਿਖੇ ਕੈਂਪ ਲਗਾਇਆ ਗਿਆ। ਇਹ ਕੈਂਪ ਖੂਨਦਾਨ ਕੈਂਪ ਅਤੇ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਤੋਂ ਪਹੁੰਚ ਕੇ ਨੌਜਵਾਨਾਂ ਨੇ ਖੂਨਦਾਨ ਕੀਤਾ ਅਤੇ ਅੱਖਾਂ ਦਾ ਚੈੱਕਅਪ ਵੀ ਕਰਾਇਆ ਗਿਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਨੇ ਮੈਨੂੰ ਬਲ ਬਖਸ਼ਿਆ, ਪੰਥਕ ਗੱਲ ਕਰਨ ਦੀ ਸੋਝੀ ਬਖਸ਼ੀ। ਅੱਜ ਉਹਨਾਂ ਦਾ ਸ਼ੁਕਰਾਨਾ ਕਰਨੇ ਲਈ ਪੀਜੀਆਈ ਜਿਹੜਾ ਕਿ ਬਹੁਤ ਵੱਡਾ ਮੋਰਚਾ ਸੀ, ਇੱਕ ਬਹੁਤ ਵੱਡਾ ਚੈਲੰਜ ਹੈ। ਸ੍ਰੀ ਦਰਬਾਰ ਸਾਹਿਬ ਦੀ ਨਕਲ ਮਸਤੂਆਣਾ ਸਾਹਿਬ ਵਿਖੇ ਆਜ਼ਾਦ ਹੋਏ, ਉੱਥੋਂ ਜਿਹੜਾ ਮਹੰਤ ਨਰੈਣੂ ਮਹੰਤ ਦਾ ਟੋਲਾ ਹੈ, ਮੈਂ ਨਾਂ ਲੈਣ ਤੋਂ ਸੰਕੋਚ ਨਹੀਂ ਕਰਦਾ। ਚਿੰਤਾ ਹੋਊ ਵੋਟਾਂ ਵਾਲਿਆਂ ਨੂੰ, ਢੀਂਡਸਾ ਸਾਹਿਬ ਕੋਲੇ ਪਤਾ ਨਹੀਂ ਕੀ ਹੈ ਕੀ ਨਹੀਂ, ਲੇਕਿਨ ਢੀਂਡਸਾ ਉੱਥੇ ਦਾ ਨਰੈਣੂ ਮਹੰਤ ਆ, ਉਹ ਜਲਦੀ ਉਸ ਨਰੈਣੂ ਮਹੰਤ ਦੇ ਉੱਤੋਂ ਗੁਰਦੁਆਰਾ ਪ੍ਰਬੰਧ ਹੈ ਜਿਹੜਾ ਆਜ਼ਾਦ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੈਂਪ ਲਗਾਇਆ ਜਾ ਰਿਹਾ ਖੂਨਦਾਨ ਕੈਂਪ, ਕਿਸ ਸੰਬੰਧ ਕਰਵਾਇਆ ਗਿਆ?
ਇਹ ਖੂਨਦਾਨ ਕੈਂਪ ਦਾ ਸਭ ਤੋਂ ਵੱਡਾ ਪਿਛੋਕੜ ਇਹ ਹੈ ਜੀ, ਅੱਜ ਤੋਂ ਦਹਾਕੇ ਪਹਿਲਾਂ ਘਾਬਦਾ ਕੋਠੀ ਜਿਹੜਾ ਇੱਕ ਟੀਬੀ ਦਾ ਹਸਪੀਟਲ ਸੀ, ਜਿਹਨੂੰ ਹਰਮੀਟੇਜ ਕਿਹਾ ਜਾਂਦਾ ਸੀ, ਉੱਥੇ ਅਸੀਂ ਇੱਕ ਨਾਅਰਾ ਦਿੱਤਾ ਸੀ। ਉਹ ਨਾਅਰਾ ਕੀ ਦਿੱਤਾ ਸੀ ਵੀ ਆਓ ਹਸਪਤਾਲ ਨੂੰ ਜਿਉਂਦਾ ਕਰਨ ਦੇ ਲਈ ਖੂਨਦਾਨ ਕੈਂਪ ਲਾਈਏ। ਅਸੀਂ ਲਗਾਤਾਰ ਨਵਾਂ ਸਾਲ ਹੈ ਜਿਹੜਾ ਉੱਥੇ ਖੂਨਦਾਨ ਕੈਂਪ ਲਾ ਕੇ ਮਨਾਉਂਦੇ ਹਾਂ। ਅੱਜ ਉਹਦੀ ਸੰਪੂਰਨਤਾ ਹੋ ਗਈ। ਗੁਰੂ ਗ੍ਰੰਥ ਸਾਹਿਬ ਅੱਗੇ ਸਾਡਾ ਬੇਨਤੀ ਸੀਗੀ, ਇੱਥੇ ਅਰਦਾਸ ਕਰਕੇ ਇਹ ਮੋਰਚਾ ਲੱਗਿਆ ਸੀ। ਬਾਈ ਸੁਰਜੀਤ ਸਿੰਘ ਜੀ ਫਤਿਹਗੜ੍ਹ ਪਾਸ ਵਾਲੇ ਕਿਸਾਨ ਯੂਨੀਅਨ ਵਾਲੇ ਖੜੇ ਨੇ ਤੇ ਹੋਰ ਮੇਰੇ ਸਾਥੀ ਖੜੇ ਨੇ ਜਿਹੜੇ ਉਸ ਟਾਈਮ ਸਾਡੇ ਮੋਰਚੇ ਦੇ ਮੋਢੀ ਸੀ। ਉਹ ਮੋਰਚੇ ਦੀ ਜਿੱਤ ਤੇ ਅੱਜ ਅਸੀਂ ਜਿੱਤ ਦੀ ਖੁਸ਼ੀ ਹੈ ਜਿਹੜੀ ਉਹ ਗੁਰੂ ਸਾਹਿਬ ਨਾਲ ਸਾਂਝੀ ਕਰਨ ਦੇ ਲਈ ਇਸ ਤੇ ਖੜੇ। ਇਹਦੇ ਲਈ ਅਸੀਂ ਖੂਨਦਾਨ ਕੈਂਪ ਉਸੇ ਪਿਰਤ ਦੇ ਵਿੱਚ ਲਾਇਆ ਜਿਹੜੀ ਸਾਡੀ ਪੁਰਾਣੀ ਪਿਰਤ।
ਜਿਹੜਾ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੁਸੀਂ, ਅਹ, ਕੀ ਲੱਗਦਾ ਤੁਹਾਨੂੰ ਜਿਹੜੇ ਹਸਪਤਾਲ ਦੀ ਖੁਸ਼ੀ, ਜਾਣੀ ਉਹਦੀ ਜਿੱਤ ਦੇ ਦੀ ਖੁਸ਼ੀ ਦੇ ਵਿੱਚ ਜਿਹੜਾ ਫਾਊਂਡੇਸ਼ਨ ਵਿੱਚੋਂ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ?
ਦੇਖੋ ਜੀ, ਅੱਜ ਇਸ ਗੱਲ ਦੀ ਸਮੁੱਚੇ ਇਸ ਇਲਾਕੇ ਵਿੱਚ ਮੈਂ ਬਹੁਤ ਵੱਡੀ ਖੁਸ਼ੀ ਦੇਖੀ ਹੈ ਕਿ ਜਥੇਦਾਰ ਪੁਰਸ਼ੋਤਮ ਸਿੰਘ ਫੱਗੂ ਵਾਲਾ ਤੇ ਇਹਨਾਂ ਦੇ ਸਾਥੀਆਂ ਦਾ ਬਹੁਤ ਵੱਡਾ ਉਪਰਾਲਾ ਲੰਮੇ ਸਮੇਂ ਤੋਂ ਇੱਥੇ ਪੀਜੀਆਈ ਹਸਪਤਾਲ ਬਣਾਉਣ ਦਾ ਚੱਲ ਰਿਹਾ ਸੀ, ਜਿਹਦੇ ਵਿੱਚ ਸਫਲਤਾ ਹੋਈ ਹੈ, ਪੀਜੀਆਈ ਹਸਪਤਾਲ ਦੀ ਸੰਪੂਰਨਤਾ ਹੋਈ ਹੈ। ਉਹਦੇ ਗੁਰੂ ਸਾਹਿਬ ਦੇ ਸ਼ੁਕਰਾਨੇ ਵਜੋਂ ਅੱਜ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਖੂਨਦਾਨ ਕੈਂਪ ਜਿਸ ਤਰ੍ਹਾਂ ਇਹਨਾਂ ਦੇ ਪਹਿਲਾਂ ਤੋਂ ਚੱਲ ਰਿਹਾ ਸਿਸਟਮ, ਉਸੇ ਤਰ੍ਹਾਂ ਹੀ ਖੂਨਦਾਨ ਕੈਂਪ ਵੀ ਅੱਜ ਲੱਗ ਰਹੇ ਨੇ, ਅੱਖਾਂ ਦਾ ਕੈਂਪ ਵੀ ਲੱਗਿਆ ਹੈ। ਤੇ ਮੈਂ ਸਮਝਦਾ ਕਿ ਅੱਜ ਦੇ ਇਸ ਦਿਨ ਤੇ ਇੱਕ ਮੈਨੂੰ ਖਾਸ ਗੱਲ ਲੱਗੀ ਹੈ ਕਿ ਸਰਦਾਰ ਫੱਗੂ ਵਾਲਾ ਸਾਹਿਬ ਦੀ ਜਿਹੜੀ ਸ਼ਖਸੀਅਤ ਹੈ, ਉਹਦਾ ਅੱਜ ਬਹੁਤ ਵੱਡਾ ਆਭਾਰ ਹੋਇਆ। ਮੈਂ ਦੇਖਿਆ, ਇੱਥੋਂ ਸੁਣਿਆ, ਆ ਕੇ ਲੋਕਾਂ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਭਵਾਨੀਗੜ੍ਹ ਸਮੁੱਚੇ ਸੰਗਰੂਰ ਹਲਕੇ ਵਿੱਚ ਬਹੁਤ ਵੱਡਾ ਆਪਣੇ ਲੰਮੇ ਜੀਵਨ ਦੇ ਸਫ਼ਰ ਵਿੱਚ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਇਹਨਾਂ ਦੇ ਸਾਥੀਆਂ ਨੇ ਕੀਤੀਆਂ ਨੇ। ਵੱਡੇ ਸੰਘਰਸ਼ ਜਿਹੜੇ ਕਿ ਗੁਰਮਤਿ ਮੁਤਾਬਕ ਜੋ ਬਣਦਾ ਸੀ ਤੇ ਉਹ ਇਹਨਾਂ ਨੇ ਕੀਤਾ। ਮੈਂ ਸਮਝਦਾ ਕਿ ਸਾਡੇ ਇਲਾਕੇ ਦੇ ਬਹੁਤ ਹੀ ਇੱਕ ਚੰਗੀ ਸੋਚ ਰੱਖਣ ਵਾਲੇ ਆਗੂ ਦੇ ਤੌਰ ਤੇ ਅੱਜ ਇਹ ਉੱਭਰੇ ਨੇ। ਇਹਨਾਂ ਦੀ ਸ਼ਖਸੀਅਤ ਨੂੰ ਨਿਖੇਰਨ ਲਈ ਭਾਵੇਂ ਸਮਾਂ ਲੱਗਿਆ, ਸਮੇਂ-ਸਮੇਂ ਤੇ ਕਈ ਵਾਰੀ ਰਾਜਨੀਤਿਕ ਲੋਕ ਨੇ ਜਿਹੜੇ ਹੁੰਦੇ ਨੇ, ਮਨਮਤ ਨਾਲ ਉਹ ਅੱਗੇ ਆਉਂਦੇ ਨੇ, ਦੂਸਰਿਆਂ ਨੂੰ ਕਮਜ਼ੋਰ ਕਰਕੇ ਅੱਗੇ ਆਉਂਦੇ ਨੇ। ਉਹਨਾਂ ਦੀ ਬਦੌਲਤ ਇਹ ਮੈਂ ਅੱਜ ਲੇਟ ਸਮਝਦਾ ਕਿ ਇਹਨਾਂ ਦੀ ਸ਼ਖਸੀਅਤ ਦਾ ਜਿਹੜਾ ਨਿਖਾਰ ਆਇਆ, ਉਹ ਲੇਟ ਆਇਆ। ਹੁਣ ਵੀ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਨੂੰ ਸਿਹਤਯਾਬੀ ਬਖਸ਼ਣ ਤੇ ਇਹ ਇਸੇ ਤਰ੍ਹਾਂ ਸੰਗਤ ਦੀ ਸੇਵਾ ਕਰਦੇ ਰਹਿਣ। ਧੰਨਵਾਦ।
ਅਹ ਕੀ ਨਾਮ ਹੈ ਜੀ ਤੁਹਾਡਾ?
ਸਰਦਾਰ ਜਤਿੰਦਰ ਸਿੰਘ ਗਿੱਲ।
ਜਤਿੰਦਰ ਜੀ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਅੱਜ ਖੁਸ਼ੀ ਹੈ ਵੀ ਸਰਦਾਰ ਪੁਰਸ਼ੋਤਮ ਸਿੰਘ ਦੀ ਜਿਹੜੀ ਮਿਹਨਤ ਸੀ, ਉਹਨੂੰ ਸਫਲਤਾ ਮਿਲੀ ਆ ਔਰ ਉਹਨੂੰ ਫਲ ਲੱਗਿਆ।
ਪੁਰਸ਼ੋਤਮ ਫੱਗੂ ਵਾਲਾ ਦੀ ਸ਼ਖਸੀਅਤ ਤੋਂ।
ਹਾਂਜੀ, ਦਾਸ ਭਾਈ ਜਗਮੇਲ ਸਿੰਘ ਛਾਜਲਾ, ਮੁੱਖ ਸੇਵਾਦਾਰ, ਆਲ ਇੰਡੀਆ ਗ੍ਰੰਥੀ ਰਾਗੀ ਪ੍ਰਚਾਰਕ ਸਿੰਘ ਸਭਾ। ਜਦੋਂ ਪੰਜਾਬ ਸਰਕਾਰ ਨੇ ਮਸਤੂਆਣਾ ਸਾਹਿਬ ਦੀ ਜ਼ਮੀਨ ਅ, ਗੈਰ ਤਰੀਕੇ ਦੇ ਨਾਲ ਆਪਣੇ ਨਾਂ ਕਰਾਈ, ਉਦੋਂ ਜਦੋਂ ਜਥੇਦਾਰ ਪੁਰਸ਼ੋਤਮ ਸਿੰਘ ਫੱਗੂਵਾਲਾ ਸਾਹਿਬ ਨੇ ਉਹ ਮੋਰਚਾ ਲਾਇਆ, ਉਸ ਮੋਰਚੇ ਦੇ ਵਿੱਚ ਸਾਡੀ ਸੰਸਥਾ ਨੂੰ ਨਾਲ ਲੈ ਕੇ ਜਿਹੜਾ ਅਸੀਂ ਮੋਰਚਾ ਲਾਇਆ, ਉਦੋਂ ਮੈਨੂੰ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਸਮਝਦਾ ਕਿ ਬਹੁਤ ਵੱਡੀ ਸ਼ਖਸੀਅਤ ਹੈ। ਅੱਜ ਪੀਜੀਆਈ ਜਿਹੜਾ ਹਸਪੀਟਲ ਬਣਿਆ ਹੈ, ਚਾਹੇ ਉਹ ਬਣਾਉਣਾ ਤਾਂ ਸਰ- ਸੈਂਟਰ ਸਰਕਾਰ ਨੇ ਸੀ ਜਾਂ ਪੰਜਾਬ ਸਰਕਾਰ ਦਾ ਯੋਗਦਾਨ ਸੀ, ਪਰ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ ਉਹਦੇ ਵਿੱਚ ਪੁਰਸ਼ੋਤਮ ਸਿੰਘ ਫੱਗੂ ਵਾਲੇ ਦਾ, ਜਿਹੜਾ ਪੀਜੀਆਈ ਅੱਜ ਬਣਿਆ, ਬਹੁਤ ਵੱਡੀ ਸਹੂਲਤ ਇਲਾਕੇ ਨੂੰ ਮਿਲੀ ਹੈ, ਉਹਦਾ ਸਾਰਾ ਹੀ ਜਿਹੜਾ ਕ੍ਰੈਡਿਟ ਹੈ ਉਹ ਜਥੇਦਾਰ ਪੁਰਸ਼ੋਤਮ ਸਿੰਘ ਫੱਗੂ ਵਾਲਾ ਨੂੰ ਜਾਂਦਾ ਹੈ। ਇਹਨਾਂ ਦੀ ਮਿਹਨਤ ਦੇ ਸਦਕੇ ਹੀ ਜਿਹੜਾ ਅੱਜ ਉਹ ਬਣਿਆ। ਅੱਜ ਗੁਰੂ ਸਾਹਿਬ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਹਨਾਂ ਨੇ ਇੱਥੇ ਸ਼ੁਕਰਾਨਾ ਕੀਤਾ ਹੈ। ਸੋ ਅਸੀਂ ਇਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਹੈ ਸਾਨੂੰ ਵੀ ਇਹ ਜਨੂੰਨ ਹੋਇਆ ਕਿ ਇਸ ਤਰ੍ਹਾਂ ਦੇ ਕੰਮ ਸਾਨੂੰ ਕਰਨੇ ਚਾਹੀਦੇ ਹਨ।
ਅਸੀਂ ਸਿਵਲ ਹਸਪਤਾਲ ਨਾਭਾ ਤੋਂ ਬਲੱਡ ਬੈਂਕ ਦੀ ਟੀਮ ਆਏ ਹਾਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਗਾਉਣ।
ਤੇ ਬਹੁਤ ਵਧੀਆ ਕੈਂਪ ਲੱਗਿਆ ਹੋਇਆ ਇੱਥੇ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਇੱਕ ਬਹੁਤ ਬਲੱਡ ਡੋਨੇਸ਼ਨ, ਖੂਨਦਾਨ ਇੱਕ ਮਹਾਦਾਨ ਹੈ। ਸਾਨੂੰ ਸਭ ਨੂੰ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਣਾ ਚਾਹੀਦਾ ਹੈ। ਜਿਹੜੇ ਪੇਸ਼ੈਂਟਸ ਨੂੰ ਅ, ਦੇ ਖੂਨ ਦੀ ਕਮੀ ਹੈ, ਕੋਈ ਪ੍ਰੈਗਨੈਂਟ ਲੇਡੀਜ਼ ਹੈ, ਕੋਈ ਐਕਸੀਡੈਂਟ ਕੇਸ ਹੈ, ਉਹਨਾਂ ਨੂੰ ਬਲੱਡ ਦੀ ਰਿਕੁਆਇਰਮੈਂਟ ਰਹਿੰਦੀ ਹੈਗੀ ਹੈ। ਅ, ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗੀ ਕਿ ਸਭ ਨੂੰ ਅ, ਜਿਹੜੇ ਹੈਲਦੀ ਨੌਜਵਾਨ ਹੈਗੇ ਆ, ਉਹਨਾਂ ਨੂੰ ਖੂਨਦਾਨ ਕਰਨਾ ਚਾਹੀਦਾ।
ਇਹ ਕੈਂਪ ਦੇ ਵਿੱਚ ਕਿੰਨੇ ਕੁ ਦੀ?
ਜਿਸ ਹੋ ਅ, ਹਲੇ ਆਪਣੇ ਕੋਲ ਹੋ ਰਿਹਾ, ਆ ਰਹੇ ਆ ਡੋਨਰਸ, ਹਲੇ ਕੈਂਪ ਚੱਲ ਰਿਹਾ ਹੈਗਾ ਤੇ ਪੰਜਾਹ ਪਲੱਸ ਉਮੀਦ ਹੈਗੀ ਹੋਣ ਦੀ।